Welcome friends, ਕੀ ਹਾਲ ਚਾਲ ਆ? ਮੈਂ ਤੁਹਾਡਾ ਰਣਜੀਤ ਤੇ ਤੁਸੀਂ ਦੇਖ ਰਹੇ ਹੋ ਆਪਣਾ RanjitUnfiltered। ਤੇ ਇਹ ਹੈ ਅਬੂ ਧਾਬੀ ਦੇ ਸਭ ਤੋਂ ਬੈਸਟ ਵਿਊ ਦੀ ਇੱਕ ਝਲਕ, ਜਿਹੜੀ ਤੁਸੀਂ ਨਾਈਟ ਟਾਈਮ ਦੇਖ ਸਕਦੇ ਹੋ। ਬਿਲਡਿੰਗ ਸਕਾਈਲਾਈਨਸ ਤੇ ਬਹੁਤ ਵਧੀਆ ਵਿਊ ਹੁੰਦਾ। ਤੇ ਜੇ ਆਪਾਂ ਅੱਗੇ ਵੀਡੀਓ ਜਿਹੜੀ ਸ਼ੂਟ ਕੀਤੀ ਹੈ, ਉਹਦੇ ਬਾਰੇ ਗੱਲ ਕਰੀਏ ਤਾਂ ਕਾਫੀ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਇਹ ਉਹਨਾਂ ਦਾ ਜਿਹਨੂੰ ਆਪਾਂ ਕਹਿੰਦੇ ਕਿ ਉੱਡਣ ਖਟੋਲਾ, ਕਈ ਕਾਫੀ ਫੇਮਸ ਹੈਗਾ ਇੱਥੇ ਅਬੂ ਧਾਬੀ 'ਚ। ਮੈਂ ਰਹਿੰਦਾ ਹੈਗਾ ਤੇ ਕਾਫੀ ਵਾਰ ਮੇਰੀ ਵੀਡੀਓ ਸ਼ੂਟ ਕੀਤੀ ਹੈ। ਤੇ ਇਹ ਬਹੁਤ ਸੋਹਣਾ ਝੂਲਾ ਹੈ ਤੇ ਆਪਾਂ ਛੁੱਟੀਆਂ ਬਹੁਤ ਕੱਟ ਕੇ ਆਈਦੀਆਂ, ਬਹੁਤ ਘੁੰਮ ਕੇ ਆਈਦਾ ਇੱਥੇ। ਕੁਝ ਕੁ 100 ਕੁ ਦਰਹਮ ਦੀ ਖਰਚਾ ਹੁੰਦਾ, ਬਾਹਲਾ ਨਹੀਂ ਹੁੰਦਾ ਇੱਥੇ, ਮਤਲਬ ਇੰਡੀਆ ਦਾ 22-23 ਰੁਪਈਆ ਤੇ ਬਹੁਤ ਸਿਰਾ ਚੀਜ਼ ਆ। ਇਹ ਹੈਗਾ ਇਹਦਾ ਵਾਟਰ ਫਰੰਟ, ਜਿਹਨੂੰ ਆਪਾਂ ਬੋਲਦੇ ਕੋਰਨਿਸ਼ ਸਾਈਡ। ਕੋਰਨਿਸ਼ ਸਾਈਡ ਜਿੱਥੇ ਕਿ ਬਿਲਡਿੰਗ ਦੇ ਨੀਅਰ ਟੂ ਸਮੁੰਦਰ ਹਨ, ਨੀਅਰ ਟੂ ਸੀ ਸਾਈਡ ਹੁੰਦੀ ਹੈ ਜਿਹੜੀਆਂ ਬਿਲਡਿੰਗਾਂ, ਉੱਥੇ ਇਹ ਫਰੰਟ ਹਾਰਬਰ ਫਰੰਟ ਬਣਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਫਾਊਂਟੇਨ ਬਣਿਆ ਹੋਇਆ, ਕਿੰਨੀ ਸੋਹਣੀ ਬਿਲਡਿੰਗ ਆ। ਇਹ ਹੈਗਾ ਹਾਰਬਰ ਫਰੰਟ ਤੇ ਇਹ ਤੁਹਾਨੂੰ ਪਤਾ ਹੀ ਕਿਹੜੀ ਜਗ੍ਹਾ ਇਹ ਹੈਗੀ, ਦੁਬਈ ਦਾ ਬੁਰਜ ਖਲੀਫਾ, ਜਿਹੜਾ ਕਿ ਬਹੁਤ ਫੇਮਸ ਆ ਤੇ ਆਪਾਂ ਤੁਹਾਨੂੰ ਕਾਫੀ ਵੀਡੀਓ 'ਚ ਦਿਖਾ ਚੁੱਕੇ ਆਪਣੇ ਬੁਰਜ ਖਲੀਫਾ। ਸੋ ਹੋਪ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ। ਤਾਂ ਅੱਗੇ ਜਿਹੜੇ ਆ ਗਿਆ ਦਾ ਆ ਹੈਗੀ ਸਭ ਤੋਂ ਫੇਮਸ ਮੋਸਕ, ਜਿਹੜੀ ਕਿ ਅਬੂ ਧਾਬੀ ਦੀ, ਜਿਹੜੀ ਤੁਹਾਨੂੰ ਇਹਦਾ ਆ ਫਰੰਟ ਵਿਊ ਆ, ਦੇਖ ਸਕਦੇ ਹੋ ਕਿੰਨਾ ਘੈਂਟ ਆ। ਸਾਰੀ ਸੰਗਮਰਮਰ ਦੀ ਬਣੀ ਹੋਈ ਹੈ ਤੇ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਤੇ ਬਹੁਤ ਜ਼ਿਆਦਾ ਵਾਈਟ ਕਲਰ ਟੋਨ ਚ ਆ। ਧੁੱਪੇ ਇੱਦਾਂ ਲੱਗਦਾ ਜਿਵੇਂ ਕਿ ਬਸ ਸਮਝ ਲਓ ਵਾਈਟ ਕਲਰ ਰੱਖ ਤੇ ਧੁੱਪ 'ਚ ਇੰਨੀ ਚਮਕਦੀ ਹੈ ਨਾ, ਇੰਨੀ ਨੀਟ ਕਲੀਨ ਹੈ ਇਹ ਬਹੁਤ ਜ਼ਿਆਦਾ। ਸੋ ਇਹ ਆ ਗਿਆ ਰੇਗਿਸਤਾਨ ਦਾ ਏਰੀਆ ਦਾ ਡੈਜ਼ਰਟ ਏਰੀਆ, ਡੈਜ਼ਰਟ ਸਫਾਰੀ ਜਿਹਨੂੰ ਬੋਲਦੇ ਆ। ਊਠ ਦੀ ਸਵਾਰੀ ਤੇ ਬਹੁਤ ਵਧੀਆ ਸਵਾਰੀ ਕਰ ਸਕਦੇ ਤੁਸੀਂ ਸਿਰਫ 99 ਦਰਹਮ 'ਚ। ਤਾਂ ਜੇ ਤੁਸੀਂ ਟੂਰ ਕਰ ਰਹੇ ਹੋ ਤਾਂ ਤੁਹਾਨੂੰ ਅਬੂ ਧਾਬੀ ਦੇ ਇਹ ਡੈਜ਼ਰਟ ਏਰੀਆ ਜ਼ਰੂਰ ਆਉਣਾ ਚਾਹੀਦਾ। ਨਾਲ ਹੀ ਤੁਹਾਨੂੰ ਇੱਥੇ ਸੇਮ ਉਹੀ ਫੇਰ ਉੱਡਣ ਖਟੋਲਾ, ਜਿਹਨੂੰ ਆਪਾਂ ਬੋਲਦੇ ਚੰਡੋਲ, ਇਸ ਨੂੰ ਬੈਕ ਸਾਈਡ ਸਿਟੀ 'ਚ ਮਿਲ ਜਾਂਦੀ ਆ। ਔਰ ਰੋਡਸ ਤਾਂ ਤੁਹਾਨੂੰ ਪਤਾ ਹੀ ਅਬੂ ਧਾਬੀ ਮੈਂ ਪਹਿਲੇ ਵੀਡੀਓ ਬਹੁਤ ਪਾ ਚੁੱਕਿਆ ਰੋਡਸ 'ਤੇ। ਇੱਥੇ ਗੱਡੀਆਂ ਬਹੁਤ ਮਹਿੰਗੀਆਂ ਮਹਿੰਗੀਆਂ, ਫਰਾਰੀ, ਲੈਂਬੋਰਗਿਨੀ, BMW normally ਇੱਥੇ ਸੜਕਾਂ 'ਤੇ ਫਿਰਦੀਆਂ ਰਹਿੰਦੀਆਂ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਇਹ ਨਾਈਟ ਵਿਊ ਆ ਗਿਆ ਉਸ ਮੌਸਕ ਦਾ, ਸ਼ੇਖ ਜਾਇਦ ਬਿਨ ਰੋਡ ਤੇ ਸ਼ੇਖ ਜਾਇਦ ਦੀ ਇਹ ਮੌਸਕ ਆ, ਮਸਜਿਦ। ਦੇਖੋ ਤੁਸੀਂ ਕਿੰਨਾ ਸੋਹਣਾ, ਤਾਜ ਮਹਿਲ ਵਰਗੀ ਬਿਲਕੁਲ। ਔਰ ਤਾਜ ਮਹਿਲ ਵੀ ਮੁਸਲਿਮ ਧਰਮ 'ਚ ਹੀ ਆਉਂਦਾ ਹੈਗਾ। ਤੇ ਮੁਸਲਿਮ ਜਿਹੜੀ ਮੀਨਾਕਾਰੀ ਡਿਜ਼ਾਈਨਿੰਗ ਹੈ ਸਭ ਤੋਂ ਵਰਲਡ ਦੀ ਬੈਸਟ ਮੰਨੀ ਗਈ ਆਰਕੀਟੈਕਚਰ। ਤੇ ਡੈਜ਼ਰਟ ਏਰੀਆ ਦੇ ਕੁਝ ਕੁ ਵਿਊ ਇੱਦਾਂ ਦੇ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ ਫਰੰਟ ਤੇ ਹੈਗਾ ਉਹ ਓਵਰਆਲ। ਜੇ ਇੱਧਰ ਆਪਾਂ ਜਾਈਏ ਤਾਂ ਦੇਖੋ ਇੱਧਰ ਥੋੜ੍ਹਾ ਥੋੜ੍ਹਾ ਘਾਹ ਜਾਂਦਾ ਤੇ ਜ਼ਿਆਦਾ ਬਾਰਿਸ਼ ਨਹੀਂ ਹੁੰਦੀ, ਇੱਥੇ ਮੀਂਹ ਦਾ ਪਾਣੀ ਦਾ ਡਿੱਗੇ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ। ਕਿ ਆ ਗਿਆ ਕੋਰਨਿਸ਼, ਜਿਹੜਾ ਕਿ ਸਮੁੰਦਰ ਦਾ ਫਰੰਟ ਹੈਗਾ, ਜਿਹਨੂੰ ਤੁਹਾਨੂੰ ਜੇ ਤੁਹਾਡੇ ਮੰਨ ਲਓ ਕਿ ਬਣਦਾ ਟੂਰ ਕੋਈ ਤਾਂ ਤੁਹਾਨੂੰ ਅਬੂ ਧਾਬੀ ਆ ਕੇ ਦੇਖਣਾ ਚਾਹੀਦਾ।